ਲੇਲਾ, ਕਰਮਾਂ ਦੀ ਮਾਰੀ ਨੂੰ ਹੋਇਆ ਨਾ ਪੁੱਤਰ ਦਾ ਮੇਲਾ।
ਓ ਬੇਈਮਾਨ ਡੋਗਰਿਆਂ ਨੇ ਤੇਰਾ ਵੰਸ਼ ਖਪਾਤਾ ਸਾਰਾ, ਬੇੜੀ ਵਿੱਚ ਸਾਗਰ ਦੇ ਨਜ਼ਰੀਂ ਆਉਂਦਾ ਨਹੀਂ ਕਿਨਾਰਾ।
ਨਿੱਤ ਦੁੱਖੜੇ ਸਹਿੰਦਾ ਹੈ, ਲੱਗਿਆ ਮੁੱਢ ਕਰੀਰ ਤੇ ਕਿੱਲਾ, ਕਰਮਾਂ ਦੀ ਮਾਰੀ ਨੂੰ ਹੋਇਆ ਨਾ ਪੁੱਤਰ ਦਾ ਮੇਲਾ, ਕਰਮਾਂ ਦੀ ਮਾਰੀ ਨੂੰ ਹੋਇਆ ਨਾ ਪੁੱਤਰ ਦਾ ਮੇਲਾ।
ਇਹਨਾਂ ਸ਼ਬਦਾਂ ਦਾ ਮਾਣ ਕਰਦੇ ਹੋਏ ਬਿਓਮ ਟੈਲੀਕਾਮ ਬਠਿੰਡਾ, ਉਹਨਾਂ ਦੇ ਮਾਲਕ ਉਸ ਬਹੁਤ ਸਾਰਾ ਮਾਣ ਕਰਕੇ ਗਏ ਨੇ। ਉਜਾਗਰ ਸਿੰਘ ਜੀ ਢਿੱਲੋਂ ਜਿਹੜੇ ਮੰਚ ਦਾ ਬਹੁਤ ਵਧੀਆ ਸੰਚਾਲਨ ਕਰ ਰਹੇ ਨੇ, ਉਹਨਾਂ ਨੇ ਮਾਣ ਭੇਜਿਆ। ਸੁਖਵਿੰਦਰ ਸਿੰਘ ਜੀ ਸੁੱਖਾ ਸਾਡੇ ਇਸ ਟੀਮ ਦੇ ਸਰਗਰਮ ਆਗੂ ਮੈਂਬਰ ਸਾਹਿਬਾਨ, ਉਹਨਾਂ ਨੇ ਮਾਣ ਭੇਜਿਆ, ਬਹੁਤ ਧੰਨਵਾਦ। ਲੋ ਇੰਨਾ ਕੁਝ ਹੀ ਬੋਲਦੇ ਅਸੀਂ ਖਿਮਾ ਦੇ ਜਾਚਕ ਹਾਂ ਤੇ ਬੇਨਤੀ ਹੈ ਇੱਕ ਤਾਂ ਜੇ ਸਾਨੂੰ ਘਰੋਂ ਘਰੀ ਸੁਣਨਾ ਹੋਵੇ, ਹਾਂ ਪਹਿਲੀ ਗੱਲ ਤਾਂ ਸੰਧਵਾਂ ਸਾਹਿਬ ਦੇ ਨਾਲ ਜਿਹੜੀਆਂ ਹਸਤੀਆਂ ਆਈਆਂ ਨੇ ਬਹੁਤ ਮੁਬਾਰਕਾਂ। ਟੈਲੀਵਿਜ਼ਨ ਤੇ ਤੁਹਾਡੇ ਦਰਸ਼ਨ ਹੁੰਦੇ ਨੇ, ਅੱਜ ਲਾਈਵ ਹੋ ਗਏ ਤੇ ਤੁਸੀਂ ਦਮਦਮਾ ਸਾਹਿਬ ਦੀ ਧਰਤੀ ਤੇ ਆਏ, ਗੁਰੂ ਕਾਂਸ਼ੀ ਦੇ ਜੀ ਆਇਆਂ ਨੂੰ ਬਹੁਤ ਖੁਸ਼ੀ ਹੋਈ। ਤੇ ਦੂਜੀ ਜੇ ਸਾਨੂੰ ਸੰਗਤ ਤੇ ਕਿਸੇ ਨੇ ਘਰੇ ਸੁਣਨਾ ਹੋਵੇ, ਹੁਣ ਤਾਂ ਲੋੜ ਹੀ ਨਹੀਂ ਹੈ ਖਾੜੇ 'ਚ ਜਾਣ ਦੀ, ਹੁਣ ਤਾਂ ਜੇਬ 'ਚ ਆਪਣੇ ਸਾਰਾ ਕੁਝ ਹੈ, ਖਾੜਾ ਜੇਬ 'ਚ ਹੀ ਹੈ। ਮੋਬਾਈਲ 'ਚ YouTube 'ਚ ਜਾਇਓ, ਐਂ ਬੋਲ ਦਿਓ kavishri ਜਥਾ ਪ੍ਰੀਤ ਗਰੁੱਪ ਢੱਡੇ ਅਫੀਸ਼ੀਅਲ, ਐਂ ਬੋਲ ਦਿਓ kavishri ਜਥਾ ਪ੍ਰੀਤ ਗਰੁੱਪ ਢੱਡੇ ਅਫੀਸ਼ੀਅਲ, ਅਸੀਂ ਤਿੰਨੇ ਨਿਕਲ ਆਵਾਂਗੇ। ਬਸ ਉੱਤੇ ਲੈ ਲਿਓ ਰਜਾਈ ਤੇ ਫਿਰ ਲੋੜ ਹੀ ਨਹੀਂ ਕਿਸੇ ਨੂੰ ਦੱਸਣ ਦੀ, ਜਿੰਨੀਆਂ ਮਰਜ਼ੀ ਕਵੀਸ਼ਰੀਆਂ ਸੁਣੀ ਜਾਇਓ। ਬਹੁਤ ਮਿਹਰਬਾਨੀ। ਨਾਲ ਆਈ ਸੰਗਤ ਨੇ ਵੀ ਸਾਡਾ ਮਾਣ ਬਚਾਇਆ। ਤੇ ਹਾਂ ਇੱਕ ਮੁੰਡਾ ਐ ਪੁੱਛਦਾ ਸੀ, ਕਹਿੰਦਾ ਜੀ ਆ ਜਾਂਦੇ ਹੋ? ਹਾਂ ਅਸੀਂ ਆ ਜਾਂਦੇ। ਕਹਿੰਦਾ ਕਿਹੇ ਜਿਹੇ ਪ੍ਰੋਗਰਾਮ ਤੇ ਆ ਜਾਂਦੇ? ਅਸੀਂ ਆਖਿਆ ਇਹੋ ਜਿਹੇ ਤੇ ਤਾਂ ਆ ਕੇ ਅਸੀਂ ਬਾਹਲੇ ਖੁਸ਼ ਹਾਂ। ਊਂ ਜੇ ਮੁੰਡੇ ਦਾ ਵਿਆਹ ਹੋਵੇ ਉੱਥੇ ਆ ਜਾਂਦੇ ਆ, ਮੁੰਡੇ ਦੀ ਛਟੀ ਹੋਵੇ ਉੱਥੇ ਆ ਜਾਂਦੇ ਆ, ਟੂਰਨਾਮੈਂਟ ਹੋਣ, ਰਿਟਾਇਰਮੈਂਟ ਹੋਵੇ ਉੱਥੇ ਆ ਜਾਂਦੇ ਆ, ਕੋਈ ਹੋਰ ਪ੍ਰੋਗਰਾਮ ਸਾਂਝਾ ਹੋਵੇ ਉੱਥੇ ਆ ਜਾਂਦੇ ਆ, ਜਾਂ ਫਿਰ ਭਾਈ ਆ ਸਿਆਲ ਹੈ, ਸਿਆਲ 'ਚ ਕਿਸੇ ਦਾ ਬੁੜਾ ਜਾਂ ਬੁੜੀ ਗਾਹਾਂ ਪਿਛਾਂਹ ਹੋ ਜੇ ਉਦੋਂ ਵੀ ਅਗਲਾ ਸੱਦ ਸਕਦਾ। ਇਹ ਤਾਂ ਹੁਣ ਤੁਹਾਡੀ ਮਰਜ਼ੀ ਹੈ ਨਾ ਵੀ ਕਿਹੋ ਜਿਹੇ ਪ੍ਰੋਗਰਾਮ ਤੇ ਸੱਦਣਾ। ਇਹ ਜਗਸੀਰ ਸਿੰਘ ਜੀ ਢੱਡੇ, ਹਾਂ ਦੁਬਾਰੇ ਮਾਣ ਆਇਆ, ਵਾਹ ਵਾਹ ਜੀ ਵਾਹ। ਸੰਧਵਾਂ ਸਾਹਿਬ ਕੇਰੇ ਬਹੁਤ ਬਹੁਤ ਮਿਹਰਬਾਨੀ ਜੀ, ਤੁਸੀਂ ਬਹੁਤ ਬਖਸ਼ਿਸ਼ਾਂ ਕਰਦੇ ਹੋ। ਦੋ ਜਣਿਆਂ ਨੂੰ ਲੋਕ ਮਾਣ ਦਿੰਦੇ ਨੇ, ਸੰਧਵਾਂ ਸਾਹਿਬ ਨੇ ਫੇਰ 500 ਰੁਪਇਆ ਭੇਜਿਆ, ਇੱਕ ਗਾਉਣ ਵਾਲਿਆਂ ਨੂੰ ਇੱਕ ਘੋਲਣ ਵਾਲਿਆਂ ਨੂੰ, ਕਿਉਂਕਿ ਗਾਉਣ ਵਾਲਿਆਂ ਦਾ ਅਸੀਂ ਬਦਾਮ ਖਾਣੇ ਹੁੰਦੇ ਨੇ, ਘੋਲਣ ਵਾਲਿਆਂ ਨੇ ਘਿਓ ਖਾਣਾ ਹੁੰਦਾ। ਘਿਓ ਤੁਹਾਨੂੰ ਪਤਾ ਪਹਿਲਾਂ ਜੇ ਕੋਈ ਮੁੰਡਾ ਮੱਲ ਉੱਠਿਆ ਹੁੰਦਾ ਨਾ, ਉਹਨੂੰ ਘਿਓ ਦੇ ਕੇ ਆਉਂਦੇ ਲੋਕ, ਕੋਈ 2 ਸੇਰ 4 ਸੇਰ 10 ਸੇਰ। ਹੁਣ ਪਹਿਲੀ ਗੱਲ ਤਾਂ ਘਿਓ ਹੁੰਦਾ ਨਹੀਂ, ਹੋਵੇ ਤਾਂ ਖਾਧਾ ਨਹੀਂ ਜਾਂਦਾ, ਖਾ ਲੇ ਤਾਂ ਘਿਓ ਪਚਦਾ ਨਹੀਂ, ਪਚ ਜੇ ਤਾਂ ਬੰਦਾ ਬਚਦਾ ਨਹੀਂ। ਹੁਣ ਤਾਂ ਗੱਲ ਇਹ ਹੋਈ ਪਈ ਹੈ। ਤੇ ਹਾਂ ਇਹ ਮੇਰੇ ਨਾਲ ਜਗਸੀਰ ਸਿੰਘ ਜੀ ਢੱਡੇ, MA BEd SS master, ਸਰਕਾਰੀ ਹਾਈ ਸਕੂਲ ਡਿੱਖ। ਤੇ ਮੈਂ ਜਿਵੇਂ ਜਾਗਰ ਸਰ ਨੇ ਦੱਸਿਆ ਸੀ triple MA BEd head teacher Dhingar. ਇਹ ਸਾਡਾ ਸਾਥੀ BSc agriculture ਤੇ ਇਫਕੋ ਦੇ ਵਿੱਚ ਮੈਨੇਜਰ ਦੀ ਪੋਸਟ ਤੇ ਹੈ ਬਲਕਰਨ ਸਿੰਘ ਢੱਡੇ। ਠੀਕ ਹੈ ਜੀ, ਇੰਨਾ ਕੁਝ ਬੋਲਦੇ ਹੋਏ ਖਿਮਾ ਦੇ ਜਾਚਕਾਂ, ਭੁੱਲਾਂ ਚੁੱਕਾਂ ਦੀ ਮਾਫੀ। ਆਨੰਦ ਮਾਣੋ, ਚੜ੍ਹਦੀ ਕਲਾ ਚ ਰਹੋ, ਉਮਰਾਂ ਵਧਾਓ, ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਮਿਹਰਬਾਨੀ ਪ੍ਰੀਤ ਗਰੁੱਪ ਪ੍ਰੀਤ kavishri ਜਥਾ ਢੱਡੇ। ਸੋ ਸਾਡੇ ਦਰਮਿਆਨ ਹਰ ਇੱਕ ਵਾਰ ਦੀ ਤਰ੍ਹਾਂ ਸਾਨੂੰ ਹੌਸਲਾ ਅਫਜ਼ਾਈ ਕਰਨ ਦੇ ਵਾਸਤੇ ਮਾਣਯੋਗ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਸਪੀਕਰ ਵਿਧਾਨ ਸਭਾ ਪੰਜਾਬ, ਉਹ ਸੁਸ਼ੋਭਿਤ ਨੇ। ਸੋ ਮੈਂ ਸਾਡੇ ਮੇਲਾ ਜਾਗਦੇ ਜੁਗਨੂਆਂ ਦਾ ਵੈਲਫੇਅਰ ਸੁਸਾਇਟੀ ਦੇ ਸਲਾਹਕਾਰ ਸਰਦਾਰ ਸੁਖਵਿੰਦਰ ਸਿੰਘ ਚੱਠਾ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਆਏ ਹੋਏ ਮਹਿਮਾਨਾਂ ਨੂੰ ਜੀ ਆਇਆਂ ਆਖਣਗੇ। ਸੁਖਵਿੰਦਰ ਸਿੰਘ ਚੱਠਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਮੇਲਾ ਜਾਗਦੇ ਜੁਗਨੂਆਂ ਦੇ ਤੀਜੇ ਸਾਲ ਦੇ ਇਸ ਅੱਜ ਅੰਤਮ ਸੈਸ਼ਨ ਦੇ ਵਿੱਚ ਪੁੱਜੇ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ, ਮਾਨਯੋਗ ਸਪੀਕਰ ਪੰਜਾਬ ਵਿਧਾਨ ਸਭਾ, ਉਹਨਾਂ ਦੇ ਨਾਲ ਸਾਡੇ ਵੱਡੇ ਭਰਾ ਤੇ ਸਾਡੇ ਮੀਡੀਅਮ ਐਂਡ ਸਮਾਲ ਇੰਡਸਟਰੀ ਦੇ ਚੇਅਰਮੈਨ ਪੰਜਾਬ ਸ਼੍ਰੀ ਨੀਲ ਗਰਗ ਜੀ, ਸਰਦਾਰ ਭੋਲਾ ਸਿੰਘ ਜੀ ਮਲੂਕਾ, ਆਪ ਸਭ ਨੂੰ ਜੀ ਆਇਆਂ ਨੂੰ ਆਖਦੇ ਹਾਂ। ਔਰ ਉਹਨਾਂ ਦੇ ਨਾਲ ਹੀ ਉਸ ਤੋਂ ਪਹਿਲਾਂ ਸਾਡੇ ਵਿੱਚ ਬਿਰਾਜਮਾਨ ਹੋਏ ਸਰਦਾਰ ਬਲਤੇਜ ਸਿੰਘ ਜੀ, ਹਾਕਮ ਸਿੰਘ ਜੀ
ਮੈਨੂੰ ਲੱਗਦਾ ਵੀ ਪੰਜਾਬ ਦੀ ਕਲਚਰਲ
ਮੈਕਲਾਈਫ ਡੈਰੀ ਤੋਂ, ਉਹਨਾਂ ਨੂੰ ਵੀ ਅਸੀਂ ਇੱਕ ਵਾਰ ਫਿਰ ਤੋਂ ਜੀ ਆਇਆਂ ਆਖਦੇ ਹਾਂ।
ਇੱਥੇ ਸਾਹਿਤਕ ਪ੍ਰੋਗਰਾਮ ਬਠਿੰਡੇ ਦੇ ਵਿੱਚ ਹੁੰਦੇ ਔਰ
ਔਰ ਇਸ ਮੇਲੇ ਦੇ ਵਿੱਚ ਪਹੁੰਚੀਆਂ ਹੋਈਆਂ ਸ਼ਖਸੀਅਤਾਂ ਜਿਨ੍ਹਾਂ ਦੇ ਜਿਹੜੇ ਮੇਰੇ ਨਜ਼ਰੀ ਪੈ ਰਹੇ ਨੇ, ਸਰਦਾਰ ਮਨਿੰਦਰ ਸਿੰਘ ਜੀ, ਸਰਦਾਰ ਸੰਧਵਾਂ ਸਾਹਿਬ ਦੀ ਟੀਮ ਚੋਂ ਜਗਤਾਰ ਸਿੰਘ ਜੀ ਔਰ ਸੀਨੀਅਰ ਪੱਤਰਕਾਰ ਬਾਈ ਗੁਰਪ੍ਰੇਮ ਲਹਿਰੀ ਜੀ, ਹੋਰ ਵੀ ਜਿਨ੍ਹਾਂ ਦਾ ਨਾਮ ਸ਼ਾਇਦ ਮੈਂ ਕਿਸੇ ਤਰ੍ਹਾਂ ਨਾ ਲੈ ਸਕਿਆ ਹੋਵਾਂ, ਉਹਨਾਂ ਤੋਂ ਮਾਫੀ ਚਾਹੁੰਦਾ ਔਰ ਸਭ ਦਾ ਹੀ ਆਪਦਾ ਸਵਾਗਤ ਕਰਦੇ ਹਾਂ। ਸੋ ਮਾਨਯੋਗ ਸਪੀਕਰ ਸਾਹਿਬ ਨੂੰ ਬੇਨਤੀ ਹੈ ਹਰ ਤਰ੍ਹਾਂ ਦੀ, ਹਰ ਵਾਰ ਦੀ ਤਰ੍ਹਾਂ ਕਿ ਜਦੋਂ ਅਸੀਂ ਇਹ ਮੇਲਾ ਪਲਾਨ ਕਰਦੇ ਹਾਂ, ਸਾਡੀਆਂ ਜੇਬਾਂ 'ਚ ਜੋ ਕੁਝ ਸਾਡੇ ਕੋਲੇ ਆ ਬਸ ਉਹੀ ਹੁੰਦਾ ਨਿੱਜੀ ਤੌਰ ਤੇ। ਔਰ ਨਿੱਜੀ ਤੌਰ ਤੇ ਜਿੰਨੀ ਕੁ ਅਸੀਂ ਮੰਥਲੀ ਆਪਦੀ ਸੇਵਿੰਗ ਦੀ ਕੀਤੀ ਹੁੰਦੀ ਹੈ, ਉਨੀ ਕੁ ਅਸੀਂ ਇਕੱਠੀ ਕਰ ਲੈਂਦੇ ਹਾਂ, ਸ਼ੁਰੂ ਕਰ ਲੈਂਦੇ ਹਾਂ। ਫਿਰ ਅਸੀਂ ਬਸ ਸਪੀਕਰ ਸਾਹਿਬ ਇੱਕੋ ਗੱਲ ਖਾਸ ਇਹ ਸੀ ਕਿ ਜਦੋਂ ਅਸੀਂ ਉਹ ਇਕੱਠੀ ਕਰ ਲੈਂਦੇ ਹਾਂ, ਫਿਰ ਸਾਨੂੰ ਐਂ ਦਿਸਦਾ ਹੁੰਦਾ ਵੀ ਸਾਡਾ ਖਰਚਾ ਹੈਗਾ 10 ਕੁ ਲੱਖ ਰੁਪਏ ਦਾ। ਫਿਰ ਅਸੀਂ ਕੀ ਕਰਦੇ ਹਾਂ, ਫਿਰ ਅਸੀਂ ਬਾਈ ਨੀਲ ਹਰਾਂ ਕੋਲ ਚਲਾ ਜਾਂਦੇ, ਨੀਲ ਗਰਗ ਹਰਾਂ ਘਰੇ, ਇਹਨਾਂ ਕੋਲ ਚੱਲੇ ਨੇ ਘਰੇ, ਕਦੇ ਇਹ ਮਿਲਦੇ ਨਹੀਂ ਕਿਉਂਕਿ ਚੰਡੀਗੜ੍ਹ ਹੁੰਦੇ ਆ। ਫਿਰ ਇਹਨਾਂ ਕੋਲ ਜਦੋਂ ਇਹ ਆਉਂਦੇ ਆ, ਫਿਰ ਇਹਨਾਂ ਕੋਲ ਚਲੇ ਜਾਂਦੇ ਆ। ਇਹਨਾਂ ਦੇ ਘਰ ਦਾ ਜਿਹੜਾ ਰਾਸ਼ਨ ਦਾ ਬਿੱਲ ਅਸੀਂ ਵਧਾਇਆ ਹੋਣਾ ਚਾਹ ਚੂ ਪੀ ਕੇ, ਫਿਰ ਇਹਨਾਂ ਕੋਲ ਜਾ ਕੇ ਬੇਨਤੀ ਕਰੀਦੀ ਹੈ, ਫਿਰ ਕਹਿੰਦੇ ਕੋਈ ਨਹੀਂ ਫਿਕਰ ਨਾ ਕਰੋ।
ਠੀਕ ਹੈ ਜੀ, ਜਦੋਂ ਇਹ ਇੰਨੀ ਕੁ ਗੱਲ ਕਹਿ ਦਿੰਦੇ ਆ, ਫਿਰ ਸਾਨੂੰ ਥੋੜ੍ਹਾ ਜਿਹਾ ਹੋਰ ਹੌਸਲਾ ਹੋ ਜਾਂਦਾ ਹੈ। ਤੇ ਜਦੋਂ ਅਸੀਂ ਕਾਰਡ ਲੈ ਕੇ ਤੁਹਾਡੇ ਕੋਲੇ ਜਾਂਦੇ ਆ, ਗਰੇਵਾਲ ਸਾਹਿਬ ਇੱਥੇ ਬੈਠੇ ਹੋਣੇ ਸਾਡੇ ਮੈਂਬਰ, ਜਦੋਂ ਤੁਸੀਂ ਕਹਿ ਦਿੰਦੇ ਹੋ ਅਸੀਂ ਆਉਣਾ ਹੈ, ਫਿਰ ਸਾਡੇ ਫਿਕਰ ਮੁੱਕ ਜਾਂਦੇ ਆ। ਸੋ ਇਸ ਵਾਰ ਤੁਸੀਂ ਦੇਖਿਆ ਹੋਣਾ ਕਿ ਅੱਗੇ ਨਾਲੋਂ ਅਸੀਂ ਡਬਲ ਜਗ੍ਹਾ ਘੇਰੀ ਹੋਈ ਹੈ, ਸਟਾਲਾਂ ਵੱਧ ਨੇ, ਵਿਕਰੀ ਪਿਛਲੇ ਸਾਲਾਂ ਨਾਲੋਂ ਵੀ ਜ਼ਿਆਦਾ ਹੈ, ਸਾਡੀਆਂ ਲੱਤਾਂ ਵੀ ਜ਼ਿਆਦਾ ਦੁਖ ਰਹੀਆਂ ਨੇ ਸਰ, ਔਰ ਜੇਬਾਂ ਵੀ ਵੱਡੀਆਂ ਖਾਲੀ ਹੋ ਚੁੱਕੀਆਂ ਨੇ ਸਾਡੀਆਂ, ਸੱਚੀ ਗੱਲ ਹੈ। ਔਰ ਇਹਨਾਂ ਨੂੰ ਇਸ ਮੇਲੇ ਦੇ ਸਰਪ੍ਰਸਤ ਬਣ ਕੇ ਤੁਸੀਂ ਹੀ ਅੱਗੇ ਵਧਾਉਣਾ ਹੈ। ਆਸ ਕਰਦੇ ਹਾਂ ਕਿ ਤੁਸੀਂ ਜਿਵੇਂ ਪਿਛਲੇ ਸਾਲਾਂ ਦੇ ਵਿੱਚ ਸਾਨੂੰ ਇਸ ਮੇਲੇ ਨੂੰ ਸਹਿਯੋਗ ਦੇ ਕੇ, ਸਾਡੀ ਕਮੇਟੀ ਨੂੰ ਸਹਿਯੋਗ ਦੇ ਕੇ, ਬਠਿੰਡਾ ਵਾਸੀਆਂ ਨੂੰ ਸਹਿਯੋਗ ਦੇ ਕੇ ਸਾਡਾ ਮਾਣ ਵਧਾਇਆ, ਸਾਡੇ ਸਿਰ ਤੇ ਹੱਥ ਰੱਖਿਆ, ਇਸ ਵਾਰ ਵੀ ਜਿਹੜਾ ਤੁਸੀਂ ਸਾਡੇ ਸਿਰ ਤੇ ਹੱਥ ਰੱਖੋਗੇ। ਸੋ ਤੁਹਾਡਾ ਇੱਕ ਵਾਰ ਫਿਰ ਇਸ ਮੇਲੇ ਦੇ ਵਿੱਚ ਪੁੱਜਣ ਤੇ ਜੀ ਆਇਆਂ ਨੂੰ। ਜਿੰਨੇ ਕਦਮ ਰੱਖੇ ਮੱਥੇ ਤੁਹਾਡਾ ਇੱਕ ਵਾਰ ਫਿਰ ਤੋਂ ਜੀ ਆਇਆਂ ਨੂੰ, welcome, ਖੁਸ਼ਾਮਦੀਦ, ਸਵਾਗਤ ਹੈ ਜੀ ਤੁਹਾਡਾ। ਅਗਲੀ ਕਾਰਵਾਈ ਦੇ ਲਈ ਮੈਂ ਢਿੱਲੋਂ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਮੰਚ ਦੇ ਉੱਪਰ ਆਉਣ ਔਰ ਅਗਲੀ ਕਾਰਵਾਈ ਜਿਹੜੀ ਹੈ ਉਹ ਮੰਚ ਤੇ ਚਲਾਉਣ। ਇੱਕ ਵਾਰ ਫਿਰ ਤੋਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ।
ਸੋ ਇਹ ਮੇਲਾ 2025 ਦੇ ਆਉਣ ਦੇ ਨਾਲ
ਹੈਲੋ ਜੀ ਦੋਸਤੋ, RANGILA RECORD Facebook live program ਤੇ ਤੁਸੀਂ ਜੁੜੇ ਹੋਏ ਹੋ ਤੇ ਇਸ ਵਕਤ ਆਪਾਂ ਖੜੇ ਹਾਂ ਬਠਿੰਡਾ ਵਿਖੇ ਮੇਲਾ ਜਾਗਦੇ ਜੁਗਨੂਆਂ ਦਾ। ਸੋ ਇਸ ਵਕਤ ਮੇਲਾ ਜਾਗਦੇ ਜੁਗਨੂਆਂ ਦਾ ਜਿਹੜਾ ਚੱਲ ਰਿਹਾ ਹੈ ਅੱਜ, ਇਸ ਮੇਲੇ ਦੇ ਵਿੱਚ ਕਾਫੀ ਰੌਣਕ ਬਣੀ ਹੋਈ ਹੈ, ਜਿੱਥੇ ਖਾਣ ਪੀਣ ਵਾਲੀਆਂ ਜਿਹੜੀਆਂ ਸਟਾਲਾਂ ਹੈ ਉਹ ਇਸ ਵਕਤ ਪੂਰੀਆਂ ਭਰੀਆਂ ਦਿਖਾਈ ਦੇ ਰਹੀਆਂ ਤੇ ਜਿਹੜੀ ਵੀ ਸਟਾਲ ਦੇਖੋ ਉਹ ਪੂਰੀ ਉੱਥੇ ਖਚਾ ਖਚ ਭਰੀ ਹੋਈ ਹੈ। ਔਰ ਪੰਜਾਬੀ ਖਾਣਿਆਂ ਦੀ ਗੱਲ ਕਰੀਏ, ਪੰਜਾਬੀ ਖਾਣੇ ਇੱਥੇ ਸਟਾਲਾਂ ਤੇ ਆਪਣਾ ਦੇਖਣ ਨੂੰ ਮਿਲ ਰਹੇ ਨੇ ਤੇ ਇਸ ਪੰਜਾਬੀ ਖਾਣਿਆਂ ਦਾ ਜਿਹੜਾ ਲੁਤਫ ਹੈ ਉਹ ਸਾਡੇ ਬਠਿੰਡਾ ਵਾਸੀ ਇੱਥੇ ਮਾਣਦੇ ਹੋਏ ਦਿਖਾਈ ਦੇ ਰਹੇ ਨੇ। ਵੱਡੇ ਤੋਂ ਲੈ ਕੇ ਛੋਟੇ ਬੱਚਿਆਂ ਤੀਕ ਜਿਹੜੇ ਪਕਵਾਨ ਨੇ ਉਹ ਬੜੇ ਦਿਲਚਸਪੀ ਨਾਲ ਖਾਧੇ ਜਾ ਰਹੇ ਨੇ। ਬੜੇ ਸਵਾਦਿਸ਼ਟ ਇਹ ਜਿਹੜੇ ਪਕਵਾਨ ਨੇ ਉਹ ਇੱਥੇ ਖਾਧੇ ਜਾ ਰਹੇ ਨੇ। ਹਰ ਪਾਸੇ ਜਿਹੜਾ ਸ਼ੁੱਧਤਾ ਦੀ ਗਰੰਟੀ ਨੂੰ ਲੈ ਕੇ ਗੱਲ ਕੀਤੀ ਜਾ ਰਹੀ ਹੈ। ਆਪਾਂ ਦੇਖ ਸਕਦੇ ਹਾਂ ਕਿ ਪੰਜਾਬੀ ਪਿੰਡਾਂ ਦੇ ਵਿੱਚ ਜਿਹੜਾ ਸਾਡਾ ਖਾਣਾ ਪੀਣਾ ਸੀ ਉਹ ਉਸੇ ਤਰ੍ਹਾਂ ਦਿਖਾਈ ਦੇ ਰਿਹਾ ਇੱਥੇ। ਉਸੇ ਤਰ੍ਹਾਂ ਸਟਾਲਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਦੇਸੀ ਖਾਣੇ ਦੀ ਗੱਲ ਕਰੀਏ, ਉਹ ਵੀ ਇੱਥੇ ਪਕਵਾਨ ਜਿਹੜੇ ਆ ਉਹ ਬਣਾਏ ਜਾ ਰਹੇ ਨੇ। ਕੇਸਰ ਵਾਲਾ ਜਿਹੜਾ ਕੜ੍ਹਿਆ ਹੋਇਆ ਦੁੱਧ ਹੈ ਉਹ ਹਰ ਸਟਾਲ ਤੇ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈ। ਔਰ ਸਾਡੇ ਜਿਹੜੇ ਇਸ ਮੇਲੇ ਦੇ ਵਿੱਚ ਮੇਲੀ ਬਣੇ ਹੋਏ ਨੇ ਉਹ ਇਸ ਪਕਵਾਨਾਂ ਨਾਲ ਜਿਹੜਾ ਆਨੰਦ ਮਾਣਦੇ ਦਿਖਾਈ ਦੇ ਰਹੇ ਨੇ। ਤੌੜੀ ਵਾਲਾ ਦੁੱਧ ਜੇ ਗੱਲ ਕਰੀਏ ਤਾਂ ਖਿਚੜੀ ਔਰ ਜਲੇਬੀਆਂ ਔਰ ਨਾਲ ਨਾਲ ਗਰਮ ਗੁਲਾਬ ਜਾਮਣ ਤੇ ਗਜਰੇਲੇ ਦੀ ਗੱਲ ਕਰੀਏ ਤਾਂ ਇਹਨਾਂ ਸਟਾਲਾਂ ਉੱਪਰ ਬਾਖੂਬੀ ਤੁਸੀਂ ਆ ਕੇ ਟੇਸਟ ਕਰ ਸਕਦੇ ਹੋ। ਸੋ ਮੇਲਾ ਜਾਗਦੇ ਜੁਗਨੂਆਂ ਦਾ ਇਹ ਬਠਿੰਡਾ ਵਿਖੇ ਇਸ ਵਾਰ ਫੇਰ ਜਿਹੜਾ ਹੈ ਇਹਨੂੰ ਭਰਵਾਂ ਹੁੰਗਾਰਾ ਦਿੱਤਾ ਜਾ ਰਿਹਾ ਹੈ। ਸੋ ਪੰਜਾਬੀ ਪਹਿਰਾਵੇ ਦੇ ਵਿੱਚ ਸਾਡੇ ਨੌਜਵਾਨ ਇੱਥੇ ਪਹੁੰਚੇ ਹੋਏ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਇਹ ਚਲਾ ਦਿਓ।
ਸੋ ਬਈ ਕੀ ਨਾਮ ਕੀ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਵੰਤ ਸਿੰਘ ਮਲਵਈ ਹੈ ਜੀ ਤੇ ਮੇਰਾ ਪਿੰਡ ਗਿੱਲ ਕਲਾਂ ਰਾਮਪੁਰਾ ਫੂਲ ਤੋਂ ਹੈ ਜੀ।
ਗਿੱਲ ਕਲਾਂ ਪਿੰਡ।
ਹਾਂਜੀ ਹਾਂਜੀ,
ਬੜਾ ਮਸ਼ਹੂਰ ਪਿੰਡ ਹੈ, ਮਾਣੇ ਦਾ ਪਿੰਡ।
ਮਾਣੇ ਦਾ ਪਿੰਡ, ਹਾਂਜੀ। ਹੁਣ ਡੈਥ ਹੋ ਗਈ ਉਹਨਾਂ ਦੀ, ਮੌਤ ਹੋ ਚੁੱਕੀ ਹੈ ਪਿੱਛੇ ਜੇ।
ਸਾਡਾ ਬਾਈ ਰਾਜਿੰਦਰ ਸ਼ਮੀਰ, ਇਹਨਾਂ ਦੇ ਨਾਨਕੇ ਬਾਈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਸੋ ਬਾਈ ਜੀ, ਮੇਲੇ ਦੇ ਵਿੱਚ ਮੇਲੀ ਬਣੇ ਹੋਏ ਹੋ ਤੇ ਕਿੰਨਾ ਕੁ ਆਨੰਦ ਆ ਰਿਹਾ?
ਹਾਂਜੀ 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 ਹਾਂਜੀ, ਬਹੁਤ ਆਨੰਦ ਆ ਰਿਹਾ ਜੀ। ਆਸੇ ਪਾਸੇ ਦੇਖ ਰਹੇ ਹਾਂ, ਜਿਵੇਂ ਲੋਕਾਂ ਨੂੰ ਮਿਲ ਰਹੇ ਹਾਂ, ਬਾਕੀ ਬੜੇ ਨੇ ਕਾਫੀ ਜਣੇ ਇੰਟਰਵਿਊ ਵਗੈਰਾ ਕਰਕੇ ਗਏ ਨੇ ਸਾਡੀਆਂ, ਜਿਵੇਂ ਸਾਡੇ
ਪੰਜਾਬੀ ਪਹਿਰਾਵੇ ਦੇ ਵਿੱਚ ਅੱਜ ਮੇਲੇ ਦੇ ਵਿੱਚ ਆਏ ਹੋ, ਪਹਿਲਾਂ ਵੀ ਇਸੇ ਤਰ੍ਹਾਂ ਹੀ ਮੇਲਿਆਂ ਦੇ ਵਿੱਚ ਸ਼ਿੰਗਾਰ ਬਣੇ ਹੋ, ਮੇਲਾ ਦੇਖਦੇ ਹੋ ਐਸੇ?
ਹਾਂਜੀ ਹਾਂਜੀ ਹਾਂਜੀ, ਅਸੀਂ 2017 ਤੋਂ ਇਸ ਤਰ੍ਹਾਂ ਮਤਲਬ ਮੇਲੇ ਦਾ ਸ਼ਿੰਗਾਰ ਬਣਦੇ ਹਾਂ। ਜੇ ਕੋਈ ਵਿਸਾਖੀ ਦਾ ਹੁੰਦਾ ਜਾਂ ਕੋਈ ਇਦਾਂ ਦਾ ਕੋਈ ਸਰਸ ਮੇਲਾ ਵਗੈਰਾ ਲੱਗਦਾ ਜਾਂ ਕੋਈ ਜਾਗਦੇ ਜੁਗਨੂ ਹੁੰਦਾ, ਜਿਵੇਂ ਇੱਥੇ ਬਠਿੰਡੇ ਮੇਲਾ ਲੱਗਿਆ ਹੋਇਆ, ਅਸੀਂ ਸਾਰੇ ਕਿਤੇ ਮਤਲਬ ਇਦਾਂ ਦਾ ਪੰਜਾਬੀ ਪਹਿਰਾਵਾ ਜਾ ਕੇ ਮਤਲਬ ਪਹਿਨਦੇ ਹਾਂ।
ਬੜੀ ਖੁਸ਼ੀ ਹੋਈ ਦੇਖ ਕੇ, ਪਹਿਰਾਵੇ ਨੂੰ ਦੇਖ ਕੇ, ਕਿਉਂਕਿ ਬਹੁਤ ਤੁਸੀਂ ਵਿਰਸੇ ਨੂੰ ਸੰਭਾਲ ਕੇ ਰੱਖਿਆ।
ਧੰਨਵਾਦ ਜੀ, ਧੰਨਵਾਦ।
ਇਹ ਜਿਹੜਾ ਝੋਲਾ ਤੁਸੀਂ ਸਾਈਡ ਤੇ ਫੁੱਲਾਂ ਵਾਲਾ, ਇਹ ਹੱਥੀਂ ਬਣਾਇਆ ਗਿਆ, ਇਹ ਜਿਹੜਾ ਕਢਾਈ ਕੀਤੀ ਜਾਂਦੀ ਹੈ, ਇਹ ਬਹੁਤ ਘੱਟ ਲੋਕਾਂ ਕੋਲੇ ਸੰਭਾਲੇ ਹੋਣਗੇ, ਤੁਸੀਂ ਸੰਭਾਲਿਆ ਹੋਇਆ।
ਹਾਂਜੀ ਹਾਂਜੀ ਹਾਂਜੀ, ਇਹ ਮੇਰੀ ਮੰਮੀ ਨੇ ਦਿੱਤਾ ਜੀ। ਮੇਰੀ ਮੰਮੀ ਨੇ ਮਤਲਬ ਜਦੋਂ ਦਾਜ ਦਾ ਸਮਾਨ ਬਣਾਉਂਦੀ ਹੁੰਦੀਆਂ ਪੁਰਾਣੀਆਂ, ਉਹਨਾਂ ਨੇ ਬਣਾ ਕੇ ਰੱਖੇ ਸੀ ਤੇ ਅੱਜ ਉਹਨਾਂ ਨੇ ਮੈਨੂੰ ਇਹ ਦਿੱਤਾ ਵਾ।
ਬਿਲਕੁਲ। ਮੇਲੇ ਦੇ ਵਿੱਚ ਇਹ ਚੀਜ਼ਾਂ ਵਾਕਈ ਇੱਕ ਖਿੱਚ ਦਾ ਕੇਂਦਰ ਬਣਦੀਆਂ, ਕਿਉਂਕਿ ਵਿਰਾਸਤ ਦੇ ਵਿੱਚ ਅਸੀਂ ਇਹ ਚੀਜ਼ਾਂ ਨੂੰ ਹੰਢਾਇਆ, ਪਰ ਆਉਣ ਵਾਲੀ ਪੀੜ੍ਹੀ ਲਈ ਜੇ ਗੱਲ ਕਰੀਏ ਤਾਂ ਇਹ ਚੀਜ਼ਾਂ ਅਲੋਪ ਹੁੰਦੀਆਂ ਜਾ ਰਹੀਆਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਖੁੰਡੇ ਨੇ ਬਾਈਆਂ ਕੋਲੇ, ਖੁੰਡੇ ਦੇਖੋ ਪਿੱਤਲ ਉੱਪਰ ਜੜਿਆ ਹੋਇਆ।
ਹਾਂਜੀ, ਇਹ ਦਾਦਾ ਜੀ ਦਾ ਖੁੰਡਾ ਜੀ।
ਅੱਛਾ ਜੀ, ਬਜ਼ੁਰਗਾਂ ਦੀ ਜਿਹੜੀ ਨਿਸ਼ਾਨੀ ਆ ਉਹ ਤੁਸੀਂ ਸੰਭਾਲੀ ਹੋਈ ਹੈ।
ਹਾਂਜੀ ਹਾਂਜੀ, ਇਹ ਦਾਦਾ ਜੀ ਦੇ, ਬਜ਼ੁਰਗਾਂ ਦੇ। ਹਾਂਜੀ ਹਾਂਜੀ,
ਬੜਾ ਘੈਂਟ ਇਹ ਖੁੰਡਾ ਹੈ, ਇੱਕ ਰੋਹ ਵੀ ਵੱਖਰਾ ਹੁੰਦਾ ਖੁੰਡੇ ਦਾ
ਬਿਲਕੁਲ ਜੀ। ਬਾਕੀ ਉਹਨਾਂ ਦੀ ਇੱਕ ਯਾਦ ਉਹ ਕਾਲ ਚਲਾਣਾ ਕਰ ਗਏ ਨੇ ਤੇ ਹੁਣ ਉਹਨਾਂ ਦਾ ਬਸ ਜਿਹੜੀ ਆਪਣੀ ਯਾਦ ਇੱਕ ਸੰਭਾਲੀ ਹੋਈ ਹੈ ਜੀ।
ਜੀ। ਬਿਲਕੁਲ।
ਹਾਂਜੀ ਹਾਂਜੀ।
ਪੇਸ਼ੇ ਵਜੋਂ ਬਾਈ ਕੀ ਕੰਮ ਕਰਦੇ?
ਪੇਸ਼ੇ ਵਜੋਂ ਤਾਂ ਜੀ ਮੈਂ ਬੈਂਕ ਦੀ ਜੌਬ ਕਰਦਾ ਜੀ।
ਇੱਕ ਬੈਂਕ ਦੀ ਜੌਬ ਕਰਦੇ ਹੋ ਪਰ ਆਪਣੇ ਕਲਚਰ ਨਾਲ ਜੁੜੇ ਹੋ, ਬੱਚਿਆਂ ਨੂੰ ਕੀ ਮੈਸੇਜ ਦਿਓਗੇ ਜਿਹੜੇ?
ਹਾਂਜੀ, ਮੈਸੇਜ ਇਹੀ ਦੇਣਾ ਚਾਹੁੰਦਾ ਚਾਹਾਂਗਾ ਪਹਿਲਾਂ ਤਾਂ ਵੀ ਸਭ ਤੋਂ ਵੱਡੀ ਗੱਲ ਹੈ ਨਸ਼ਿਆਂ ਤੋਂ ਦੂਰ ਰਹੋ ਜੀ, ਪੰਜਾਬੀ ਸੱਭਿਆਚਾਰ ਦੇ ਨਾਲ, ਆਪਣੀ ਮਾਂ ਬੋਲੀ ਦੇ ਨਾਲ ਤੇ ਆਪਣੇ ਜਿਹੜਾ ਪੰਜਾਬੀ ਪਹਿਰਾਵਾ ਉਹਦੇ ਨਾਲ ਜੁੜ ਕੇ ਰਹੋ ਜੀ।
ਜੀ ਬਈ, ਮੈਂ ਅਕਸਰ ਸੋਚਦਾ ਹੁੰਦਾ ਕਿ ਜਿਹੜਾ ਇਹ ਪਹਿਰਾਵਾ ਹੈ ਆਪਣਾ ਬੜਾ ਵਧੀਆ ਪਹਿਰਾਵਾ ਲੱਗਦਾ ਹੈ।
ਹਾਂਜੀ ਹਾਂਜੀ, ਬਿਲਕੁਲ ਜੀ,
ਇਹ ਆਪਣੇ ਮਲਵਈ ਜਿਹੜੇ ਵੀ ਆਪਣੇ ਦੋਸਤ ਮਿੱਤਰ ਹੈ, ਇਹਨਾਂ ਨੂੰ ਅੱਗੇ ਜਾਣੀ ਕਿ ਲਿਆਉਣ ਦੀ ਲੋੜ ਹੈ।
ਬਿਲਕੁਲ ਜੀ, ਬਿਲਕੁਲ।
ਵਿਆਹ ਸ਼ਾਦੀਆਂ ਦੇ ਵਿੱਚ ਜੇਕਰ ਮੈਂ ਕਹਿੰਦਾ ਆਪਾਂ ਫਿਲਮਾਂ ਵੀ ਦੇਖੀਆਂ, ਪਿੱਛੇ ਜੇ ਅੰਗਰੇਜ਼ ਮੂਵੀ ਆਈ ਜਾਂ ਹੋਰ ਆਈਆਂ, ਜਾਂ ਆਪਾਂ ਦੇਖੀਏ ਪੁਰਾਣੇ ਕਲਚਰ ਨੂੰ ਲੈ ਕੇ ਬਣਾ ਰਹੇ ਨੇ, ਉਹਨਾਂ ਨੂੰ ਬਹੁਤ ਔਖਾ ਹੈ ਇਹ ਚੀਜ਼ਾਂ ਨੂੰ ਜਾਣੀ ਕਿ ਲੱਭ ਕੇ ਲਿਆਉਣਾ, ਪਰ ਮਾਲਵੇ ਵਾਲਿਆਂ ਕੋਲੇ ਬਹੁਤ ਕੁਝ ਪਿਆ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ। ਮਾਲਵਾ ਤਾਂ ਬਸ ਬਾਕੀ ਹੈ ਨਾ ਗੁਰੂ ਸਾਹਿਬਾਨਾਂ ਦਾ ਵੀ ਆਪਣਾ ਵਰਦਾਨ ਹੈਗਾ ਵੀ ਮਾਲਵੇ ਨੂੰ ਮਹਾਰਾਜ ਨੇ ਦੇਸ ਆਖਿਆ, ਸਾਹਿਬ ਕਮਾਲ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮਾਲਵੇ ਨੂੰ ਦੇਸ ਆਖਿਆ ਤੇ ਸਦਾ ਹੀ ਆਬਾਦ ਰਹਿਣਾ।
ਹਾਂ, ਆਪਣਾ ਉਹਨਾਂ ਦਾ ਦੇ ਸਕਦੇ। ਵਿਆਹ ਸ਼ਾਦੀਆਂ ਦੇ ਵਿੱਚ ਜੇ ਇਸ ਤਰ੍ਹਾਂ ਦੇ ਪਹਿਰਾਵੇ ਦੇ ਵਿੱਚ ਜਾਇਆ ਜਾਵੇ, ਮੈਂ ਕਹਿੰਦਾ ਕਿਆ ਬਾਤ ਹੈ ਇਹ।
ਹਾਂਜੀ ਹਾਂਜੀ। ਇੱਕ ਵੀ ਪਹਿਚਾਣ ਹੀ ਵੱਖਰੀ ਹੈ।
ਬਿਲਕੁਲ
ਹੁਣ ਤੁਸੀਂ ਅਸੀਂ ਦੇਖ ਰਹੇ ਹੋ ਵੀ ਇੱਥੇ ਮੇਲੇ ਵਿੱਚ ਕਾਫੀ ਨੌਜਵਾਨ ਇਦਾਂ ਦੇ ਆਏ ਸੀਗੇ, ਅੱਜ ਸਵੇਰੇ ਸਾਨੂੰ ਮਿਲੇ ਹੈਗੇ ਤੇ ਵੀ ਜਿਨ੍ਹਾਂ ਦੇ ਇਦਾਂ ਦੇ ਕੁੜਤੇ ਚਾਦਰੇ ਮਤਲਬ ਪਹਿਨੇ ਹੋਏ ਸੀਗੇ, ਵਿਰਾਸਤੀ ਪਹਿਰਾਵੇ ਪਹਿਨੇ ਹੋਏ ਸੀਗੇ, ਸਾਰਿਆਂ ਨੇ ਉਹਨਾਂ ਦੇ ਤੁਹਾਡੇ ਵਾਂਗ ਇੰਟਰਵਿਊ ਵਗੈਰਾ ਲਈਆਂ ਨੇ ਤੇ ਫੋਟੋਆਂ ਵਗੈਰਾ ਕਰਾਈਆਂ ਨੇ ਸਾਡੇ ਨਾਲ।
ਜੀ ਜੀ ਜੀ, ਬਿਲਕੁਲ ਬਿਲਕੁਲ। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਮਾਲਵੇ ਦੇ ਵਿੱਚ ਬਹੁਤ ਵੱਡਾ ਭੰਡਾਰ ਜੇ ਆਪਾਂ ਕਹਿ ਦਈਏ ਹੈਗਾ, ਇਹਨੂੰ ਉਛਾਲਣ ਦੀ ਲੋੜ ਹੈ, ਅੱਗੇ ਲਿਆਉਣ ਦੀ ਲੋੜ ਹੈ।
ਹਾਂਜੀ
ਇਹ ਮੇਲਿਆਂ ਦੇ ਵਿੱਚ ਅੱਜ ਤੁਸੀਂ ਆਏ ਹੋ, ਤੁਹਾਨੂੰ ਦੇਖ ਕੇ 10 ਜਾਣੇ ਹੋਰ ਆਉਣਗੇ ਅਗਲੇ ਮੇਲਿਆਂ ਦੇ ਵਿੱਚ, ਤੇ ਇਹ ਸਾਡਾ ਜਿਹੜਾ ਕਲਚਰ ਹੈ ਅੱਗੇ ਫੇਰ ਹੀ ਆ ਸਕਦਾ ਹੈ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਮੈਂ ਕੱਲ ਵੀ ਗੱਲ ਕੀਤੀ ਸੀ, ਬਾਬਾ ਬੇਲੀ ਆਇਆ ਸੀ, ਉਹਨਾਂ ਨਾਲ ਗੱਲਬਾਤ ਚੱਲ ਰਹੀ ਸੀ ਤੇ ਮੈਂ ਕਿਹਾ ਬਾਈ ਤੁਹਾਡੇ ਗੀਤਾਂ ਦੇ ਵਿੱਚ, ਤੁਹਾਡੇ ਸ਼ਬਦਾਂ ਦੇ ਵਿੱਚ ਇਹ ਚੀਜ਼ਾਂ ਬਹੁਤ ਜ਼ਿਆਦਾ ਉੱਭਰ ਕੇ ਆਉਂਦੀਆਂ।
ਹਾਂਜੀ,
ਉਹਨਾਂ ਨੇ ਵੀ ਇਹ ਜ਼ਿਕਰ ਕੀਤਾ, ਬੇਸ਼ੱਕ ਅੱਜ ਕੱਲ੍ਹ ਵੈਸਟਰਨ ਦਾ ਗੀਤਾਂ ਦਾ ਜ਼ੋਰ ਹੈ, ਪਰ ਅਸੀਂ ਆਪਣੇ ਗੀਤਾਂ ਨੂੰ ਉਸ ਰੂਪ ਦੇ ਵਿੱਚ ਲਿਆ ਕੇ ਪੇਸ਼ ਕਰੀਏ ਤਾਂ ਕਿ ਸਾਡੇ ਪੀੜ੍ਹੀ ਹੈ ਜਿਹੜੀ ਉਹ ਇਹਨਾਂ ਨਾਲ ਸਮੇਟੀ ਰਹੇ, ਇਹਨਾਂ ਨੂੰ ਆਪਣੇ ਨਾਲ ਜੋੜ ਕੇ ਰੱਖੇ।
ਜ਼ੋਰ ਆ। ਹਾਂਜੀ, ਬਿਲਕੁਲ।
ਸੋ ਬਹੁਤ ਵਧੀਆ ਲੱਗਿਆ ਬਾਈ ਜੀ, ਬਹੁਤ ਬਹੁਤ ਧੰਨਵਾਦ, ਮੇਲੇ ਦੇ ਵਿੱਚ ਆਏ, ਮੇਲੇ ਦੇ ਵਿੱਚ ਮੇਲੀ ਬਣੇ।
ਹਾਂਜੀ ਹਾਂਜੀ, ਬਿਲਕੁਲ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਸੋ ਇਸ ਤਰ੍ਹਾਂ ਦੇ ਜਿਹੜੇ ਗੱਭਰੂ ਹੈ ਉਹ ਆਪਣੇ ਮੇਲੇ ਦੀ ਵੱਖਰੀ ਸ਼ਾਨ ਬਣੇ ਨੇ। ਸੋ ਮੇਲਾ ਦੇਖਦੇ ਫਿਰਦੇ ਨੇ, ਚਾਦਰੇ ਲਾਏ ਹੋਏ ਨੇ ਔਰ ਜਿਹੜੇ ਖੁੰਡੇ ਨੇ ਪਿੱਤਲ ਦੇ ਉਹ ਵੀ ਫੜੇ ਹੋਏ ਨੇ ਹੱਥਾਂ ਦੇ ਵਿੱਚ, ਔਰ ਮੇਲੇ ਦੇ ਵਿੱਚ ਮੇਲੀ ਬਣ ਕੇ ਘੁੰਮਦੇ ਦਿਖਾਈ ਦੇ ਰਹੇ ਨੇ। ਵੱਖ-ਵੱਖ ਸਟਾਲਾਂ ਦੀ ਗੱਲ ਕਰੀਏ, ਸਟਾਲਾਂ ਦੇ ਉੱਤੇ ਵੀ ਆਪਾਂ ਦੇਖਿਆ ਬਹੁਤ ਸਾਰਾ ਰਸ਼ ਦਿਖਾਈ ਦੇ ਰਿਹਾ ਹੈ। ਬਹੁਤ ਸਾਰੇ ਪਕਵਾਨ ਨੇ ਜਿਹੜੇ ਉਹ ਇਹਨਾਂ ਸਟਾਲਾਂ ਦੇ ਉੱਪਰ ਆਪਾਂ ਦੇਖ ਸਕਦੇ ਹਾਂ ਕਿ ਜਿਹੜੇ ਬਠਿੰਡੇ ਵਾਲੇ ਵਾਕਈ ਖਾਣ ਪੀਣ ਦੇ ਸ਼ੌਕੀਨ ਨੇ ਔਰ ਹਰ ਤਰ੍ਹਾਂ ਦਾ ਜਿਹੜਾ ਖਾਣਾ ਇੱਥੇ ਜਿਹੜਾ ਮਿਲ ਰਿਹਾ ਔਰ ਆਪਣੇ ਆਪਣੇ ਜਿਹੜੇ ਸਵਾਦ ਅਨੁਸਾਰ ਜਿਹੜੇ ਇਹਨਾਂ ਸਟਾਲਾਂ ਦੇ ਉੱਤੇ ਸਾਡੇ ਸਰੋਤੇ ਖਾਣਾ ਖਾ ਰਹੇ ਨੇ।
ਹਾਂਜੀ, ਗੌਰਵ ਗੋਇਲ ਜੀ, ਉਹਨਾਂ ਦਾ ਵੀ ਸਨਮਾਨ ਕੀਤਾ ਜਾਣਾ ਹੈ, ਸੋ ਕਿਰਪਾ ਕਰਕੇ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰੋ।
ਸੋ ਇਸ ਵਕਤ ਆਪਾਂ ਜਿਹੜੀ ਇਸ ਸਟਾਲ ਤੇ ਪਹੁੰਚੇ ਆ। ਜੀ, ਸਤਿ ਸ਼੍ਰੀ ਅਕਾਲ। ਆਪ
ਸਤਿ ਸ਼੍ਰੀ ਅਕਾਲ ਜੀ।
ਲਾਈਵ ਚੱਲ ਰਿਹਾ ਜੀ। ਸੋ ਦੋਸਤੋ, ਇਸ ਵਕਤ ਆਪਾਂ ਲਾਈਵ ਚੱਲ ਰਹੇ ਹਾਂ ਰੰਗੀਲਾ ਰਿਕਾਰਡ ਫੇਸਬੁੱਕ ਪੇਜ ਦੇ ਉੱਪਰ, ਔਰ ਜਿਹੜੀ ਦਸਤਾਰ ਸਜਾਉਣ ਦੀ ਕਲਾ ਹੈ ਉਹ ਵੀ ਇੱਕ ਬਹੁਤ ਵੱਡੀ ਕਲਾ ਹੈ, ਉਹ ਅਮੀਰ ਕਲਾ ਹੈ ਇਹ। ਤੇ ਸਿੰਘ ਸਟਾਈਲ ਦਸਤਾਰ ਟ੍ਰੇਨਿੰਗ ਸੈਂਟਰ ਬਠਿੰਡਾ ਜਿਹੜਾ ਭਾਗੂ ਰੋਡ ਵਾਲੇ, ਉਹਨਾਂ ਦੀ ਇਹ ਜਿਹੜੀ ਇਹ ਸਟਾਲ ਹੈ, ਉੱਥੇ ਆਪਾਂ ਖੜੇ ਆ। ਬਾਈ ਜੀ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ, ਤੇ ਬਹੁਤ ਖੁਸ਼ੀ ਹੋਈ ਇਹ ਮੇਲੇ ਦੇ ਵਿੱਚ ਤੁਸੀਂ ਇਹ ਜਿਹੜੀ ਆਪਣੀ ਸਟਾਲ ਲਗਾਈ ਹੈ। ਔਰ ਬਾਈ ਜੀ ਦੱਸੋ, ਇਸ ਕਲਾ ਬਾਰੇ ਦੱਸੋ ਕਿ ਕਦੋਂ ਤੋਂ ਕੰਮ ਸ਼ੁਰੂ ਕੀਤਾ
ਆਪਾਂ 2006 ਤੋਂ ਪੱਗ ਸਿਖਾ ਰਹੇ ਹਾਂ ਜੀ ਆਪਾਂ।
ਜੀ?
ਹਾਂਜੀ, ਹੁਣ ਤੱਕ ਆਪਾਂ 150 ਤੋਂ 200 ਕੈਂਪ ਲਗਾ ਚੁੱਕੇ ਹਾਂ ਆਪਾਂ। ਬਾਕੀ ਆਪਣੀ ਅਕੈਡਮੀ ਚੱਲਦੀ ਹੈ ਆਪਣੀ ਜੀ।
ਜਿਹੜੇ ਬਾਈ ਜੀ ਕੈਂਪ ਲਗਾਉਣੇ ਹੋ, ਤੁਸੀਂ ਫ੍ਰੀ ਸਿਖਾਉਣੇ ਹੋ ਜਾਂ ਕੋਈ ਉਹਦੇ ਫੀਸ?
ਉਹਦਾ ਥੋੜੀ ਮੋਟੀ ਫੀਸ ਹੁੰਦੀ, ਆਉਣ ਜਾਣ ਦਾ ਖਰਚਾ ਹੁੰਦਾ ਬਸ। ਹਾਂ,
ਅੱਛਾ, ਥੋੜੀ ਬਹੁਤੀ ਫੀਸ ਲੈ ਕੇ ਤੁਸੀਂ ਜਿਹੜੇ ਕੈਂਪ ਅਰੇਂਜ ਕਰਦੇ ਹੋ। ਹੁਣ ਤੀਕ ਜੇ ਗੱਲ ਕਰੀਏ ਬੱਚਿਆਂ ਨੂੰ ਜਾਂ ਨੌਜਵਾਨਾਂ ਨੂੰ, ਕਿੰਨੇ ਕੁ ਬੱਚਿਆਂ ਨੂੰ ਤੁਸੀਂ ਦਸਤਾਰ ਬੰਨਣੀ ਸਿਖਾ ਚੁੱਕੇ ਹੋ?
25 ਤੋਂ 30 ਹਜ਼ਾਰ ਬੱਚੇ ਨੂੰ ਆਪਾਂ ਪੱਗ ਸਿਖਾ ਚੁੱਕੇ ਹਾਂ ਕੈਂਪ ਲਗਾ ਕੇ।
ਅੱਛਾ, 25 ਤੋਂ 30 ਹਜ਼ਾਰ ਬੱਚਾ ਜਿਹੜਾ ਪੱਗ ਬੰਨਣੀ ਤੁਹਾਡੇ ਤੋਂ ਸਿੱਖਿਆ।
ਹਾਂਜੀ ਹਾਂਜੀ,
ਪੱਗਾਂ ਦੇ ਸਟਾਈਲਾਂ ਦੀ ਗੱਲ ਕਰੀਏ ਬਾਈ ਜੀ, ਕਿਹੜੇ ਕਿਹੜੇ ਸਟਾਈਲ ਹੈ ਜਿਹੜੇ ਇਹ ਸਾਨੂੰ ਸਾਡੇ ਸਰੋਤਿਆਂ ਨੂੰ ਜ਼ਰੂਰ ਦੱਸੋ।
ਆਪਾਂ ਪੰਜਾਬੀ ਤੋਂ ਸ਼ੁਰੂ ਕਰ ਦਿੰਦੇ ਹਾਂ ਆਪਾਂ ਪਹਿਲਾਂ ਜੀ।
ਬਿਲਕੁਲ ਜੀ, ਬਿਲਕੁਲ
ਇਹ ਹੈਗਾ ਜੀ ਆਪਣੀ ਵੱਟਾਂ ਵਾਲੀ ਦਸਤਾਰ,
ਜੀ। ਆ ਨੇੜੇ
ਵੱਟਾਂ ਵਾਲੀ ਦਸਤਾਰ ਹੈ ਜੀ ਇਹ, ਠੀਕ ਹੈ ਜੀ।
ਜੀ।
ਇਹ ਤਾਂ ਪਹਿਲਾਂ ਸਿੱਧਾ ਲੜ ਲੱਗਿਆ ਜੀ, ਵੀ ਦੋ ਸਟਾਈਲ ਆਉਂਦੇ ਜੀ। ਆਹ ਹੈਗੀ ਆਪਣੀ ਪੋਚਵੀਂ ਸਟਾਈਲ, ਪੋਚਵੀਂ ਜੀ, ਠੀਕ ਹੈ ਜੀ।
ਜੀ ਜੀ
ਆਹ ਵੀ ਵੱਟਾਂ ਵਾਲੀ ਹੈ, ਇਹਦਾ ਮੋੜ ਕੇ ਲੱਗਿਆ ਹੋਇਆ ਲੜ, ਆਪਣਾ ਕਲਗੀ ਲੜ ਕਹਿ ਦਿੰਦੇ ਜਿਹਨੂੰ ਆਪਾਂ ਜੀ, ਠੀਕ ਹੈ ਜੀ।
ਜੀ
ਇੱਕ ਆਹ ਆ ਗਈ ਹੈ ਪਟਿਆਲਾ ਸ਼ਾਹੀ, ਜਿਹਨੂੰ ਆਪਾਂ ਪਟਿਆਲਾ ਸ਼ਾਹੀ ਕਹਿ ਦਿੰਦੇ ਆਪਾਂ, ਠੀਕ ਹੈ ਜੀ।
ਜੀ
ਉਦੋਂ ਬਾਅਦ ਭੰਗੜੇ ਵਾਲੀ ਆ ਗਈ ਜੀ।
ਜੀ
ਆਹ ਰਾਜਸਥਾਨੀ ਆ ਗਈ, ਜਿਹੜੀ ਰਾਜਸਥਾਨੀ ਟਾਈਪ ਬੰਨ੍ਹਦੇ ਆ ਜੀ ਅੱਜ ਕੱਲ੍ਹ ਹਿੰਦੂ ਵੈਡਿੰਗ ਤੇ ਬੰਨ੍ਹਦੇ ਆ ਜੀ।
ਜੀ ਜੀ।
ਹਾਂਜੀ,
ਤੇ ਉਹ ਪਿੱਛੇ
ਬਾਕੀ ਇਹ ਡੱਬੀ ਵਾਲਾ ਪਰਨਾ ਆ ਗਿਆ ਜੀ। ਆਹ ਜਿਹੜਾ ਆਮ ਆਪਣੇ, ਹਾਂਜੀ ਹਾਂਜੀ,
ਜਿਹੜਾ ਪਰਨਾ ਆਪਣੇ ਨੌਜਵਾਨ ਬੰਨ੍ਹਦੇ ਨੇ। ਹਾਂ, ਬਿਲਕੁਲ ਬਿਲਕੁਲ ਬਿਲਕੁਲ। ਸੋ ਦੋਸਤੋ, ਬਹੁਤ ਹੀ ਵਧੀਆ ਵਧੀਆ ਜਿਹੜੇ ਸਟਾਈਲਾਂ ਦੇ ਵਿੱਚ ਬਾਈ ਨੇ ਇਹ ਜਿਹੜੀ ਪੱਗਾਂ ਬੰਨਣੀਆਂ ਸਿਖਾਉਂਦੇ ਨੇ। ਔਰ ਇਹਨਾਂ ਦੇ ਐਡਰੈਸ ਦੀ ਗੱਲ ਕਰੀਏ ਤਾਂ ਇੱਕ ਵਾਰੀ ਮੈਂ ਤੁਹਾਨੂੰ ਫੇਰ ਦਿਖਾ ਦਿਆਂ, ਸੋ ਪੱਗ ਬੰਨਣ ਲਈ ਤੁਸੀਂ ਇਹ ਕਿੱਥੇ ਆਉਣਾ? ਸਿੰਘ ਸਟਾਈਲ ਦਸਤਾਰ ਟ੍ਰੇਨਿੰਗ ਸੈਂਟਰ, ਭਾਗੂ ਰੋਡ, ਗਲੀ ਨੰਬਰ 14, ਬਠਿੰਡਾ ਵਿਖੇ, ਤੇ ਨੰਬਰ ਤੁਹਾਡੇ ਸਕਰੀਨ ਤੇ ਸਾਹਮਣੇ ਆ ਹੀ ਚੁੱਕੇ ਨੇ। ਸੋ ਇੱਕ ਵਾਰੀ ਜ਼ਰੂਰ ਜੋ ਪੱਗ ਬੰਨਣ ਦੇ ਸ਼ੌਕੀਨ ਨੇ ਬਾਈ ਜੀ ਕੋਲੇ, ਇਹਨਾਂ ਕੋਲੇ ਵਿਜ਼ਿਟ ਕਰਿਓ, ਇਹਨਾਂ ਤੋਂ ਸਿੱਖਿਓ। ਤੁਸੀਂ ਆਪਣੇ ਪਿੰਡਾਂ ਦੇ ਵਿੱਚ ਵੀ ਜੇ ਕੋਈ ਇਸ ਤਰ੍ਹਾਂ ਦੇ ਕੈਂਪ ਲਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਪਿੰਡਾਂ ਦੇ ਵਿੱਚ ਆ ਕੇ ਤੁਸੀਂ ਇਹ ਬਾਈ ਕੈਂਪ ਲਾਉਣਗੇ ਔਰ ਬੱਚਿਆਂ ਨੂੰ ਇਹ ਪੱਗਾਂ ਬੰਨਣੀਆਂ ਸਿਖਾਉਣਗੇ।
ਸਰਦਾਰ ਜਗਤਾਰ ਸਿੰਘ ਗਿੱਲ ਜੀ।
ਸੋ ਇੱਕ ਪਾਸੇ ਮੇਲੇ ਦੇ ਵਿੱਚ ਜਿਹੜੀਆਂ ਰੌਣਕਾਂ ਲੱਗੀਆਂ ਹੋਈਆਂ ਨੇ, ਬੱਚੇ ਆਪਣੇ ਸੈਲਫੀਆਂ ਦਾ ਜਿਹੜਾ ਆਨੰਦ ਲੈ ਰਹੇ ਨੇ।
ਸੋ ਮੈਂ ਹੁਣ ਬੇਨਤੀ ਕਰੂੰਗਾ ਕਿ ਮਾਨਯੋਗ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਸਪੀਕਰ ਵਿਧਾਨ ਸਭਾ ਜੀ, ਉਹ ਵੀ ਸਾਨੂੰ ਦੋ ਸ਼ਬਦਾਂ ਜ਼ਰੂਰ ਬੋਲਣਗੇ। ਸਾਡੀਆਂ ਕਮੀਆਂ ਪੇਸ਼ੀਆਂ, ਉਹਨਾਂ ਨੇ ਆਪਦੇ ਵੱਲੋਂ ਕੋਈ ਕਮੀ ਪੇਸ਼ੀ ਨਹੀਂ ਛੱਡਦੇ, ਉਹਨਾਂ ਵੱਲੋਂ ਫੁੱਲ ਸਪੋਰਟ ਹੁੰਦੀ ਹੈ। ਪਹਿਲੀ ਵਾਰੀ ਵੀ ਜਦੋਂ ਅਸੀਂ ਡੁੱਬਣ ਲੱਗੇ ਸੀ, ਉਹਨਾਂ ਨੇ ਆ ਕੇ ਬਚਾਇਆ ਸੀ। ਤੇ ਹੁਣ ਅਸੀਂ ਸੁਣਦੇ ਹਾਂ ਕਿ ਸਾਡੇ 'ਚ ਕਮੀਆਂ ਹੋਈਆਂ, ਅਸੀਂ ਉਹ ਵੀ ਸੁਣਨ ਨੂੰ ਤਿਆਰ ਹਾਂ, ਉਸ ਤਰ੍ਹਾਂ ਸੁਧਾਰ ਕਰਾਂਗੇ।
ਇਸ ਬਹੁਤ ਹੀ ਇਤਿਹਾਸਕ ਪਾਵਨ ਧਰਤੀ, ਜਿੱਥੇ ਜਿਤਨਾ ਬੜਾ ਵੱਡਾ ਇਤਿਹਾਸ ਹੈ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ ਵੀ ਹੋਈ ਹੋਈ ਹੈ, ਬਠਿੰਡਾ ਵਿਖੇ ਬਹੁਤ ਹੀ
ਸੋ ਮੇਲੇ ਦੇ ਵਿੱਚ ਰੌਣਕ ਬਣੀ ਹੋਈ ਹੈ ਤੇ ਬਾਈ ਕੁੜਤੇ ਚਾਦਰੇ ਲਾ ਕੇ ਇੱਥੇ ਮੇਲੇ ਦੇ ਵਿੱਚ ਪਹੁੰਚੇ ਹੋਏ ਨੇ। ਬਾਕੀ ਦੇਖ ਸਕਦੇ ਹੋ ਕਿ ਜਿਹੜਾ ਪੰਜਾਬੀ ਜਿਹੜਾ ਕਲਚਰ ਹੈ ਉਹਨੂੰ ਦਰਸਾਉਂਦੀ ਹੋਈ ਇਹ ਤਸਵੀਰ ਹੈ ਜਿਹੜੀ ਆਪਣੇ ਸਾਹਮਣੇ ਦਿਖਾਈ ਦੇ ਰਹੀ ਹੈ।
ਵਧੀਆ ਇਵੈਂਟ ਪਿਛਲੇ ਕਈ ਸਾਲਾਂ ਤੋਂ ਕਰਦੇ ਆ ਰਹੇ ਮੇਲਾ ਜਾਗਦੇ ਜੁਗਨੂੰਆਂ ਦਾ, ਉਹਦੀ ਸਾਰੇ ਟੀਮ ਦੇ ਮੈਂਬਰ, ਮੇਰੇ ਭਾਈ ਨੀਲ ਗਰਗ ਜੀ
ਇੱਕ ਪਾਸੇ ਜੇ ਗੱਲ ਕਰੀਏ ਤਾਂ ਬੱਚਿਆਂ ਲਈ ਵੀ ਕੁਝ ਖਿਡੌਣੇ ਟਾਈਪ ਇੱਥੇ ਸਟਾਲਾਂ ਲੱਗੀਆਂ ਹੋਈਆਂ ਨੇ, ਤੇ ਦੂਸਰੇ ਪਾਸੇ ਜੇ ਗੱਲ ਕਰੀਏ ਤਾਂ ਕਿਤਾਬਾਂ ਦੀ ਗੱਲ ਕਰੀਏ, ਜੇ ਕਿਤਾਬਾਂ ਬੜੀਆਂ ਭਾਰੀ ਤਾਦਾਦ ਦੇ ਵਿੱਚ ਇੱਥੇ ਜਿਹੜੀਆਂ ਸਟਾਲਾਂ ਕਿਤਾਬਾਂ ਦੀਆਂ ਲੱਗੀਆਂ ਹੋਈਆਂ ਨੇ।
ਔਰ ਸਾਰੇ ਸਤਿਕਾਰਯੋਗ ਸਾਥੀ ਜਿਹੜੇ ਇੱਥੇ ਆਏ ਹੋਏ ਹੈ, ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ੀ ਹੋਈ
ਔਰ ਖਰੀਦਦਾਰੀ ਦੀ ਵੀ ਗੱਲ ਕਰੀਏ ਤਾਂ ਪਿਛਲੇ ਕੁਝ ਦਿਨਾਂ ਤੋਂ ਜਿਹੜੀ ਕਿਤਾਬਾਂ ਦੀ ਖਰੀਦਦਾਰੀ ਹੋਈ ਹੈ, ਬਹੁਤ ਜ਼ਬਰਦਸਤ ਖਰੀਦਦਾਰੀ ਹੋਈ ਹੈ।
ਫਤਿਹ ਦੀ ਸਾਂਝ ਪਾਈਏ। ਫਤਿਹ ਦਾ ਜਵਾਬ ਫਤਿਹ ਦਿਓ।
ਔਰ ਬਾਕੀ ਵੀ ਗੱਲ ਕਰੀਏ ਤਾਂ ਬਠਿੰਡੇ ਦੇ ਵਿੱਚ ਜੇ ਕਿਤਾਬਾਂ ਨੂੰ ਲੈ ਕੇ ਇਹ ਇੱਕ ਬਹੁਤ ਵੱਡੀ ਜਿਹੜੀ ਹੈਗੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਵਿਰਸੇ ਦੀ
ਫੈਸਟੀਵਲ ਦਿਖਾਈ ਦੇ ਰਿਹਾ ਹੈ, ਜਿੱਥੇ ਬਹੁਤ ਸਾਰੇ ਜਿਹੜੇ ਬੁੱਕ ਸੇਲਰ ਨੇ ਉਹ ਇੱਥੇ ਪਹੁੰਚੇ ਨੇ।
ਹੁਲਾਰਾ ਦੇਣ ਦੀ ਮਨਸ਼ਾ ਨਾਲ ਮੇਲਾ ਜਾਗਦੇ ਜੁਗਨੂਆਂ ਦਾ ਵੈਲਫੇਅਰ ਸੁਸਾਇਟੀ ਪੰਜਾਬ, ਪੰਜਾਬ ਰਾਜ ਦਿਹਾਤੀ ਮਿਸ਼ਨ ਬਠਿੰਡਾ ਤੇ ਰਾਉਂਡ ਫਾਊਂਡੇਸ਼ਨ ਪੰਜਾਬ ਵੱਲੋਂ ਸਾਂਝੇ ਤੌਰ ਤੇ ਆਯੋਜਿਤ ਲਗਾਤਾਰ ਤੀਜਾ ਮੇਲਾ ਜਾਗਦੇ ਜੁਗਨੂਆਂ ਦੇ ਇਸ ਸ਼ਾਨਦਾਰ ਸਮਾਰੋਹ ਵਿੱਚ ਆਪ ਸਭਨਾਂ ਦੇ ਦਰਸ਼ਨ ਕਰਕੇ ਮੈਨੂੰ ਬੇਹੱਦ ਖੁਸ਼ੀ ਹੋ ਰਹੀ। ਦੋਸਤੋ,
ਸਿੱਖ ਇਤਿਹਾਸ ਨਾਲ ਜੇ ਗੱਲ ਕਰੀਏ, ਬਹੁਤ ਸਾਰੀਆਂ ਕਿਤਾਬਾਂ ਨੇ ਇੱਥੇ, ਕਾਫੀ ਤਰ੍ਹਾਂ ਦਾ ਸਾਹਿਤ ਹੈ ਜਿਹੜਾ
ਕੋਈ ਵੀ ਹੋਵੇ, ਅਸੀਂ ਉਸਦੇ ਹਰ ਪਹਿਲੂ ਵਿੱਚੋਂ
ਇੱਥੇ ਮੇਲੇ ਦੇ ਵਿੱਚ ਮਿਲ ਰਿਹਾ ਹੈਗਾ। ਔਰ ਪਾਠਕ ਦੀ ਗੱਲ ਕਰੀਏ, ਪਾਠਕ ਵੀ ਬਹੁਤ ਇਸ ਮੇਲੇ ਦੇ ਵਿੱਚ ਜੁੜੇ ਹੋਏ ਨੇ।
ਜਾ ਰਿਹਾ ਹੈ ਤੇ ਬਠਿੰਡਾ ਵੀ ਹੋਰ ਅੱਗੇ ਲੰਘ ਰਿਹਾ। ਮੈਂ ਕਿਹਾ ਉਹ ਕਿਵੇਂ? ਕਹਿੰਦੇ ਜੀ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਸਾਰੇ ਬਠਿੰਡੇ ਵਾਲੇ ਪੜ੍ਹਨ ਲਿਖਣ ਲੱਗ ਪਏ ਹੁੰਦੇ ਆ। 15 ਲੱਖ ਦੀਆਂ ਕਿਤਾਬਾਂ ਲਿਖੀਆਂ, ਬਹੁਤ ਵੱਡੀ ਗੱਲ ਹੈ ਇਹ।
ਸੋ ਪਿਛਲੇ ਦਿਨਾਂ ਦੇ ਵਿੱਚ ਗੱਲ ਕਰੀਏ ਤਾਂ ਹੁਣੇ ਸਟੇਜ ਤੋਂ ਅਨਾਉਂਸ ਹੋਈ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਮੇਲੇ ਦੇ ਵਿੱਚ 15 ਲੱਖ ਰੁਪਏ ਦੀਆਂ ਜਿਹੜੀਆਂ ਕਿਤਾਬਾਂ ਸੇਲ ਹੋ ਚੁੱਕੀਆਂ ਨੇ। ਵੱਡੀ ਪ੍ਰਾਪਤੀ ਹੈ ਜੀ ਬਠਿੰਡੇ ਵਾਲਿਆਂ ਲਈ ਕਿ 15 ਲੱਖ ਰੁਪਏ ਦੀਆਂ ਜਿਹੜੀਆਂ ਕਿਤਾਬਾਂ ਨੇ ਉਹ ਇੱਥੋਂ ਸੇਲ ਹੋ ਚੁੱਕੀਆਂ ਨੇ।
ਹੋਇਆ ਮੈਂ ਇੱਥੇ ਬੈਠਾ ਸੋਚ ਰਿਹਾ ਕਿ ਜਦੋਂ ਸਰਕਾਰ ਖਾਲਸਾ ਮਹਾਰਾਜਾ ਰਣਜੀਤ ਸਿੰਘ ਦਾ।